ਸ਼ੈਤਾਨ ਦਾ ਰਾਜ ਬਹੁਤ ਜ਼ਿਆਦਾ ਹੈ। ਦੁਨੀਆ 'ਚ ਬਦੀ ਬਹੁਤ ਜ਼ਿਆਦਾ ਹੈ, ਨੇਕੀ ਬਹੁਤ ਘੱਟ ਹੈ, ਦਾਨ ਬਹੁਤ ਘੱਟ ਹੈ, ਬੇਈਮਾਨੀ ਬਹੁਤ ਜ਼ਿਆਦਾ ਹੈ, ਜਪ ਤਪ ਬਹੁਤ ਘੱਟ ਹੈ, ਗੰਦੇ ਗੀਤਾਂ ਦੀ ਭਰਮਾਰ ਬਹੁਤ ਜ਼ਿਆਦਾ ਹੈ। ਲੋਕੀ ਪੈਸੇ ਖਰਚ ਕਰਕੇ ਵੀ ਗੰਦੇ ਗੀਤ ਸੁਣਨ ਜਾਂਦੇ ਨੇ। ਦੂਰ ਕਿਉਂ ਜਾਓ, ਹਿੰਦੁਸਤਾਨ ਤੋਂ ਇਲਾਵਾ ਇਹ ਜਿਹੜਾ ਪੰਜਾਬ, ਭਾਰਤ ਦਾ ਇਹ ਅੰਗ, ਇੱਥੋਂ ਦੇ ਪੰਜਾਬੀ ਗਾਇਕ ਸਭ ਲੱਚਰ ਗੀਤ ਗਾ ਰਹੇ ਨੇ, ਸਭ ਫਹਿਸ਼ ਗੀਤ ਗਾ ਰਹੇ ਨੇ, ਸਭ ਅਵਾਰਾ ਸ਼ੈਤਾਨੀਅਤ ਦੇ ਗੀਤ ਗਾ ਰਹੇ ਨੇ।
Follo
ਟੀਵੀ ਤੇ ਤੁਸੀਂ ਸੁਣ ਲਓ। ਔਰ ਇਹ ਪੰਜਾਬੀ ਸਾਹਿਤ ਨੂੰ, ਪੰਜਾਬੀ ਕਲਾ ਨੂੰ ਬਦਨਾਮ ਕਰ ਰਹੇ, ਬਦਨਾਮ ਕਰ ਰਹੇ। ਪਰ ਲੋਕੀ ਪੈਸੇ ਵੀ ਖਰਚ ਕਰਦੇ ਨੇ, ਸੁਣਦੇ ਨੇ। ਸ਼ੈਤਾਨ ਦਾ ਰਾਜ ਬਹੁਤ ਜ਼ਿਆਦਾ ਹੈ।